ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਲ ਕਲਾਂ ਬਲਾਕ ਵਾਲੇ ਵੀਰ ਪ੍ਰਸਾਦਾ ਪਾਣੀ ਛਕਣ ਦੀ ਤਿਆਰੀ ਕਰਦੇ ਆ। ਇੱਧਰ ਸਾਡੇ ਦੇਵ ਸਿੰਘ ਜੀ ਨੇ ਤਾਂ ਛਕ ਲਿਆ, ਲੱਸੀ ਪੀ ਜਾਂਦੇ ਆ। ਉਧਰ ਸਹੌਰ ਵਾਲੇ ਵੀਰ ਬੈਠੇ ਨੇ।
ਪ੍ਰਸਾਦਾ ਛਕ ਲਿਆ ਬੰਦੇ ਨੇ, ਹੈਂ?
ਹੋਰ ਆਹ ਗਿਆਨ ਸਿੰਘ ਬਾਜਵਾ।
ਸਟੇਜ ਤੇ ਜਾਣਾ ਹੁਣ।
ਪ੍ਰਸਾਦਾ ਛਕ ਕੇ। ਆਹ ਦੇਖੋ, ਦਿਖਾਉਣਾ ਤੁਹਾਨੂੰ ਰਸੋਈ। ਤੇ ਲੱਸੀ ਪਾਈ ਜਾਂਦਾ ਇਧਰ ਸੇਮਾ ਸਿੰਘ ਦੀ ਸਾਈਡ ਆ।
ਲੱਸੀ ਵਾਲਾ ਜੀ ਪਾ ਦਿਓ।
ਹਾਂਜੀ, ਪਾ ਦਿਓ ਜੀ।
ਤੇ ਕਲਾਲ ਮਾਜਰੇ ਵਾਲਾ ਵੀਰ ਵੀ ਲੰਗਰ ਪਾਣੀ ਛਕੀ ਜਾਂਦਾ। ਆ ਪਾਣੀ ਮੇਰੀ ਬਣਾਉਂਦਾ। ਮੋਰਚਾ ਪੂਰਾ ਡਟਿਆ ਵਾ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਆ ਹੁਣ ਆਹ ਆਪਣੀ ਵੋਟਾਂ ਪੈ ਜਾਣਗੀਆਂ 2 ਦਿਨਾਂ 'ਚ, ਸਾਨੂੰ ਪਤਾ ਹੈ ਵੀਰਾਂ ਨੂੰ ਕੁਛ ਹੁੰਦਾ ਵੀ ਵੋਟਾਂ ਪਾ ਕੇ ਚੱਲਾਂਗੇ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਪਹੁੰਚੋ ਵੱਧ ਤੋਂ ਵੱਧ, ਕਿਉਂਕਿ ਭਰਾਵੋ ਮੋਰਚਾ ਆਪਣਾ ਹੁਣ ਜੋਰਾਂ ਤੇ ਆ, ਪੂਰਾ ਇਕੱਠ ਹੈ ਇੱਥੇ। ਸਾਰੇ ਪਿੰਡਾਂ ਤੋਂ ਵੀਰ ਆਏ ਹੋਏ ਨੇ। ਜਿਹੜੇ ਵੀ ਵੀਰ ਰਹਿੰਦੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਮੋਰਚੇ ਦੇ ਵਿੱਚ ਜਿੰਨੀ ਆਪਾਂ ਰੌਣਕ ਵਧਾਵਾਂਗੇ, ਜੀ ਲੱਗਿਆ ਰਹਿੰਦਾ। ਹੁਣ ਲੰਗਰ ਪਾਣੀ ਛਕਣ ਦੀ ਤਿਆਰੀ ਹੈ ਸਾਡੀ।